ਹੈਂ? ਬੋਲੋ, ਬੋਲੋ। ਸ਼ੰਕਰ ਭਲਵਾਨ ਫੇਰੀ ਨਾ ਨੁੱਕਰ ਜਿਹੀ ਕਰਾਵੇ, ਕਹੂਗਾ ਮਾਨਦਾਨ ਕਰ ਦਿੰਦਾ ਤੇਰੇ।
ਹੁਣ ਵੀ ਕਰ ਦੇਣਾ।
ਇਹਨੇ ਕਿਹਾ ਹੀ ਨਹੀਂ।
ਤੇਰੇ ਵਰਗਾ ਰੇਡਰਾਂ ਨੂੰ ਮਿਲ ਜਾਣਾ ਈ ਨਾ ਹੋਰ। ਕਿਉਂ? ਤਾਲ ਨਹੀਂ।
ਅੱਜ ਕੱਲ੍ਹ ਨਹੀਂ ਮਿਲਣਾ, ਸਾਰੇ ਬਾਹਰ ਚਲ ਗਏ ਆ।
ਹੈਗੇ ਤੇਰੇ ਵਰਗੇ ਅਜੇ।
ਕਿ ਨਹੀਂ ਸ਼ੰਕਰ ਭਲਵਾਨ?
ਹੈਂ?
ਸਾਰੇ ਬਾਹਰ ਚਲ ਗਏ ਮੈਂ।
ਕਿੱਥੇ ਚਲ ਗਏ?
ਬਾਹਰ।
ਨਹੀਂ, ਬਾਹਰ ਅਸੀਂ ਜਾਂਦੇ ਨਹੀਂ ਆ, ਅਸੀਂ ਜਾਈਦਾ ਜਦੋਂ ਆਪਣਾ ਮੂਡ ਹੋਵੇ।
ਉਹ ਨਹੀਂ।
ਹਾਂ।
ਕਹਿੰਦਾ ਤੇਰੇ ਵਰਗੇ ਬਥੇਰੇ ਰੇਡਰ ਮਿਲ ਜਾਣੇ, ਮੈਂ ਹੁਣ ਸਾਰੇ ਤੇ ਬਾਹਰ ਗਏ, ਹੁਣ ਨਹੀਂ ਮਿਲਣਾ ਕੋਈ।
ਕਹਿੰਦਾ ਮੈਂ ਨਾਂਹ ਕਰਨੀ ਆ ਹਰੀ ਸ਼ੰਕਰ ਭਲਵਾਨ ਨੂੰ। ਮੈਂ ਕੋਈ ਨਹੀਂ, ਨਾਂਹ ਕਰ ਦੇਣੇ, ਸਾਡੇ ਕੋਲ ਹੈਗਾ ਈ ਤੇਰੇ ਵਰਗਾ ਇੱਕ ਅੱਧਾ ਰੇਡਰ ਲੱਭ ਲੈਣਾ ਸੀ ਟਾਈਮ ਦੀ ਟਾਈਮ।
ਨਹੀਂ, ਮੈਂ ਕਦੀ ਮੱਗੀ ਹੋਣਾਂ ਨੂੰ, ਜੇ ਮੇਰੀ ਇੱਕ ਗੱਲ ਆ, ਜੇ ਫਿਰ ਮੈਂ ਉਹਦਾ ਕਿਸੇ ਨੂੰ ਕਰਤੀ ਨਾ ਹਾਂ, ਬਹੁਤ ਘੱਟ ਆ, ਮਤਲਬ ਕਿ ਮੈਂ ਕਿਸੇ ਦੇ ਇਹ ਨਹੀਂ ਕਹਿੰਦਾ।
ਵਲੌਗ 'ਚ ਦੱਸਾਂ ਮੈਂ ਤੁਹਾਨੂੰ ਕਿੱਥੇ ਨਾ ਕੀਤੀ ਹਾਂ ਕਰਕੇ।
ਦੱਸ ਦੇ, ਦੱਸ ਦੇ, ਦੱਸਣਾ ਚਾਹੀਦਾ, ਦੱਸ ਕਿਹੜੀ ਗੱਲ। ਦੱਸ।
ਕੱਟ ਦੇਣੀ ਨਹੀਂ, ਕੱਟ ਦੇਣੀ ਇਹਦੀ।
ਨਹੀਂ ਕੱਟਦੇ ਯਾਰ, ਮੈਂ ਨਹੀਂ ਐਡਾ ਨਹੀਂ ਹੈਗਾ ਕੰਮ। ਦੱਸ ਬਿੱਲੇ।
ਇਹ ਨਾ ਸਠਿਆਲੇ ਮੈਚ ਸੀ, ਇਹਦੇ ਨਾਲ ਅਸੀਂ 11,000 ਰੁਪਈਆ ਕਰ ਲਿਆ ਵੀ ਤੈਨੂੰ 11,000 ਦੇ ਦਾਂਗੇ ਜੇ ਪਹਿਲਾ ਮੈਚ ਹਾਰ ਗਏ, ਤੇ ਜੇ ਜਿੱਤ ਗਏ ਫਿਰ ਵੱਧ ਦੇ ਦਾਂਗੇ। ਇਹ ਆਇਆ, ਆਂਹਦਾ ਕਿੱਥੇ ਲਾਈਆਂ ਗੱਡੀਆਂ? ਅਸੀਂ ਕਿਹਾ ਆਹ ਲੱਗੀਆਂ ਨੇ। ਹਿਸਾਬ ਵੇਖਿਆ ਵੀ ਭੈਣ ਚੋ ਜਾਫੀ ਦੇ ਨਾਲ ਕੋਈ ਵੀ ਨਹੀਂ ਆ, ਕੱਲਾ ਪ੍ਰੀਤ ਹੀ ਪ੍ਰੀਤ ਹੀ, ਲੱਧੂ ਵਾਲਾ ਘਰੇ ਕੋਈ ਵੀ ਹੈ ਨਹੀਂ ਸਾਡੇ ਨਾਲ। ਹੈਂ? ਅਸੀਂ ਸ਼ੰਕਰ ਭਲਵਾਨ ਨੂੰ ਫੋਨ ਕਰੀਏ, ਸ਼ੰਕਰ ਭਲਵਾਨ ਉਹਨਾਂ ਵੱਲੋਂ ਕੱਪੜੇ ਲਾਹੁਣ ਡਿਆ ਜਾ ਕੇ ਘੁਮਾਣਾ ਵੱਲ।
ਉਹ ਪਰਸੋਂ ਵੀ ਮੈਂ ਸ਼ੰਕਰ ਭਲਵਾਨ ਕਰਕੇ ਗਿਆ।
ਸੁਣ ਲਾ, ਪਤਾ ਕੀ ਚੱਕਰ ਪਿਆ ਵੀ ਤੈਨੂੰ ਪਤਾ ਹੀ ਆ ਆਪਣਾ ਜਿਹੜਾ ਮੇਨ ਬੰਦਾ ਵਾ, ਉਹਨਾਂ ਨੇ ਫਿਰ ਉਹਦੇ ਅੰਦਰੋਂ ਫੋਨ ਫਾਨ ਵਾਪਸ, ਉਹ ਜਿਹੜਾ ਮਤਲਬ ਹਾਂ, ਕੋਚ ਸਾਹਿਬ ਨੇ ਫਿਰ ਫੋਨ ਕਰਤਾ।
ਆਹੋ, ਕੋਚ ਸਾਹਿਬ। ਨਹੀਂ, ਉਦੋਂ ਨਹੀਂ ਫੋਨ ਹੈਗਾ। ਉਦੋਂ ਇਹਦਾ ਖਹਿੜਾ ਛਡਾਇਆ ਮੈਂ, ਇਹਨੂੰ ਖੇਡਣ ਨਹੀਂ ਦਿੰਦੇ ਦੂਜੇ ਬੰਦੇ।
ਇਹ ਮੈਨੂੰ ਸਠਿਆਲੇ ਫੋਨ ਕਰਾਈ ਜਾਣ ਕਿ ਬਿੱਲੇ ਮੱਗੇ ਹੋਣਾਂ ਨਾਲ ਖੇਡਣਾ। ਮੈਂ ਹੁਣ ਮੇਰਾ ਕੀ ਲੈਣਾ ਯਾਰ, ਇੱਕ ਬੰਨੇ ਛਡਾ ਕੇ ਦੂਜੇ ਬੰਨੇ ਫੋਨ ਤੇ ਲਾਤਾ ਯਾਰ।
ਨਹੀਂ, ਨਹੀਂ, ਮੈਂ ਤੇਰਾ ਖਹਿੜਾ ਛਡਾਤਾ। ਮੈਂ ਹੁਣ ਮੰਨ ਲਓ ਅਸੀਂ ਸ਼ੰਕਰ ਆਪਾਂ ਨੂੰ ਨਾ ਕਰ ਗਿਆ ਤੇ ਆਪਾਂ ਅਸੀਂ ਰਾਜੇ ਦੀ ਪੱਗ ਲਾਹੀਏ, ਇਹ ਗੱਲ ਚੰਗੀ ਥੋੜ੍ਹੀ ਬਣਦੀ।
ਤੁਹਾਡੀ ਭੈਣ ਨੂੰ ਚੱਲ
ਪਰਸੋਂ ਗੱਗੀ ਹੋਣਾਂ ਨੇ, ਗੱਗੀ ਹੋਣੀਂ ਮੈਨੂੰ ਕਹਿੰਦੇ ਵੀ ਭਾਈ ਤੂੰ ਆਇਆ ਸਾਡੇ ਵੱਲੋਂ ਆ। ਤੇ ਮੈਂ ਉਹਨਾਂ ਕੋਲ ਆਹ ਪੱਟੀਆਂ ਪੁੱਟੀਆਂ ਲੈ ਲਈਆਂ ਸਭ।
ਮੇਰੀ ਗੱਲ ਸੁਣ ਬਿੱਲਿਆ, ਅਸੀਂ ਪੱਗਾਂ ਸਾਨੂੰ ਉਹਨਾਂ ਦਿੱਤੀਆਂ ਅਨੰਦਪੁਰ ਸਾਹਿਬ ਵਾਲਿਆਂ, ਅਸੀਂ ਬੰਨ੍ਹੀਆਂ, ਹੋਰ ਕਿਸੇ ਬੰਦੇ ਨੇ ਬੰਨ੍ਹੀ, ਮੈਂ ਤੇ ਹੈਪੀ ਨੇ। ਹਾਂ। ਬਿੱਲੇ ਹੁਣ ਆਉਂਦੇ ਆ ਜੋੜ ਲਈ, ਬਿੱਲੇ ਦੀ ਮਾਤਾ ਆਂਹਦੀ ਲਿਆ ਪੁੱਤ, ਕਿਸੇ ਨੂੰ ਲਾ ਕੇ ਦਵਾਂਗੇ ਵਰੀ ਵਰੀ ਚ।
ਬਿੱਲੇ ਏਦਾਂ?
ਏਦਾਂ, ਏਦਾਂ।
ਪਰਨਾ ਬੜਾ ਵਧੀਆ ਪਾਈ ਦਾ।
ਸੂਟ ਦੇ ਨਾਲ ਪੱਗ ਦਿੰਦੇ ਨਾ ਇੱਕ ਨਾਲ।
ਉਹ ਲਾਉਂਦੇ ਹੁੰਦੇ ਆ।
ਹਾਂ, ਲਾਉਂਦੇ ਨੇ।
ਇੱਕ ਮੈਂ ਵੇਖਿਆ ਤੇ ਇੱਕ ਖੜਕੂ ਨੇ।
ਮੱਗੇ ਨੇ ਵੀ ਵਲੌਗ ਬਣਾਏ, ਮੈਂ ਕਿਹਾ ਬਣਾਈ ਤੇ ਤੇਰੇ ਕੋਲ ਸੱਦਾ ਪੱਤਰ ਵਾਲੀ ਵੀਡੀਓ ਨਹੀਂ ਜਾਂਦੀ।
ਤੇ ਉਹ ਵੀ ਵੇਖੇ ਕਿ
ਗੱਜਣ ਦੀ ਵੇਖੀ, ਗੱਜਣ ਦਾ ਅੱਜ ਫੋਨ ਆਇਆ ਮੇਰੇ ਕੋਲ, ਗੱਲ ਹੋਈ, ਕਿੱਥੋਂ ਦਾ? ਕੱਲ੍ਹ ਪਿੰਡ ਕਿਹੜਾ ਵਾ? ਗੁਰਦਾਸ ਨਗਰ। ਗੁਰਦਾਸ ਨਗਰ। ਏਦਾਂ ਏਦਾਂ ਜਿੱਦਾਂ ਖਬਰਾਂ ਦੇਣ ਡਿਆ ਹੁੰਦਾ ਦੂਰਦਰਸ਼ਨ ਤੇ, ਉਹ ਪੁਰਾਣਾ ਬੰਦਾ ਹੁੰਦਾ। ਸਤਿ ਸ੍ਰੀ ਅਕਾਲ ਜੀ, 9 ਅਪ੍ਰੈਲ ਨੂੰ ਪਿੰਡ ਗੁਰਦਾਸ ਨਗਰ ਦੇ ਵਿੱਚ, ਮੈਂ ਬੜੀ ਕੰਨ ਨਾਲ ਲਾ ਲਾ ਸੁਣਾਂ, ਗੁਰਦਾਸ ਨਗਰ ਵਿੱਚ ਮੈਚ ਹੋਣ ਡਿਆ ਵਾ। ਤੇ ਉਹਦਾ ਜਿਹਦੇ ਵੱਲੋਂ ਸੱਦੇ ਦੇਣੇ ਹੋਣੇ, ਉਹਦਾ ਹੌਲੀ ਜਿਹੀ ਨਾਂ ਬੋਲ ਕੇ ਪਹੁੰਚੋ।
ਆਂਹਦਾ ਨਾ ਨਾ ਗਲਤ ਲੈ ਜਾਣ।
ਮੈਨੂੰ ਚੇਤਾ ਨਹੀਂ ਭੁੱਲ ਗਿਆ।
ਰਾਜੇ ਆਂਹਦਾ ਮੱਗੇ ਨੇ ਘੁਮਾਏ ਦੋ ਦਿਨ, ਮੈਂ ਇੱਕ ਮੈਂ ਵੇਖਿਆ ਤੇ ਇੱਕ ਖੜਕੂ ਨੇ, ਤੀਜਾ ਤਾਂ ਬੰਦਾ ਨਹੀਂ ਕੋਈ ਵੇਖਦਾ।
ਇੱਕ ਸੁੱਖ ਨੇ ਵੇਖ ਲੈਣਾ।
ਆ ਲੈ ਵੀ ਉਹਦਾ ਇੱਕ ਗੱਲ ਆ, ਅੱਜ ਦਿਨ ਵਿੱਚ
911 ਵਾਲੇ ਤੇ ਨਾਂ ਵੇਖ।
ਮੈਂ ਵੀ ਵਿਊ ਨਾ ਇਹ ਸੁੱਖ ਨੂੰ ਨਾਲ ਲਿਆ।
ਨਾ ਨਾ, ਪ੍ਰੀਤ ਦੇ ਵੀ ਲੋਕੀ ਬਹੁਤ।
15K follower ਹੀ ਉਹਦੇ, 24K।
24K follower ਹੈ ਜੀ ਇਹਦੇ। ਇਹ ਤੇ ਭੈਣ ਚੋ ਮੈਂਡੀ ਜਿਹੜੀ ਉਹਨੂੰ।
ਲੱਖ ਰੁਪਈਆ ਅੱਜ ਆਪਾਂ ਦੇ ਦਿੱਤਾ ਵਾ।
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਸਾਥ ਦਿੱਤਾ ਸਾਡਾ।
ਲੱਖ ਰੁਪਈਆ।
ਤੇ ਲੱਧੂ ਵਾਲਾ ਪੱਕਾ ਬੰਦਾ ਜ਼ਬਾਨ ਦਾ।
ਇਹ ਜ਼ਬਾਨ ਹੋਈ ਸਾਡੀ, ਕੋਈ ਜ਼ਬਾਨ ਇਦਾਂ ਦੀ ਹੋਈ ਵੀ ਉਹ ਗੱਲ ਪੂਰੀ ਹੋ ਗਈ। ਤੇ ਲੱਖ ਰੁਪਈਆ ਆਪਾਂ ਸ਼ਰਤ ਹਾਰ ਗਏ ਤੇ ਜ਼ਬਾਨ ਕੀਤੀ ਸੀ, ਦੇ ਦਿੱਤਾ।
ਮੰਨਣ ਜੋਗੇ ਬੰਦੇ।
ਆਈਫੋਨ ਨਹੀਂ ਦਿੱਤਾ ਤੇ ਲੱਖ ਰੁਪਈਆ ਦੇਣਾ ਪਿਆ, ਦੇ ਦਿੱਤਾ। ਡਨ। ਬਿੱਲੇ ਪਾਣ ਹੋ ਗਈ ਜ਼ਬਾਨ ਕਲੀਅਰ ਆਪਣੀ, ਲੱਖ ਰੁਪਈਆ ਦੇ ਦਿੱਤਾ ਜੇ। ਇਹ ਸ਼ਰਤ ਲੱਗੀ ਆਪਣੀ। ਉਹ ਇਹਨੇ ਕੋਈ ਗੱਲ ਕਹੀ ਸੀ, ਉਹ ਸੱਚੀ ਹੋ ਗਈ। ਲੱਖ ਲੱਖ ਦੀ ਸ਼ਰਤ ਹੀ ਆਪਾਂ ਦੇ ਦਿੱਤਾ। ਪਰਸੋਂ ਦੀ ਜੂਆ ਖੇਡਣ ਡਏ।
ਉਹ ਵੱਖਰਾ ਹੈ।
ਸਬੂਤ ਧੌਣ ਲਵਾ ਦਾਂਗੇ।
ਬੜਾ ਵਿੱਚ ਬੜਾ।
ਲਗੋਲਾ ਭਰਾਵਾ।